ਕੱਲਾ ਤੂੜੀ ਵਾਲਾ ਸੀ, ਉਹ ਵੀ ਬਿਲਕੁਲ ਖਤਮ ਹੋ ਗਿਆ ਤੇ ਨਾ ਹੀ ਘਰ ਪਾਉਣ ਦੀ ਹਾਲਤ ਦੇ ਵਿੱਚ। ਫਿਰੋਜ਼ਪੁਰ ਜ਼ਿਲ੍ਹੇ ਦੇ ਬੰਡਾਲਾ ਪਿੰਡ ਦੇ ਵਿੱਚ ਖੜੇ ਆ। ਇੱਧਰ ਹਾਲਾਤ ਦੇਖ ਲਓ ਪਹਿਲਾਂ ਤੁਸੀਂ, ਸਾਰੇ ਹਾਲਾਤ ਨਿਗਾਹ ਮਾਰ ਲਓ। ਠੀਕ ਹੈ, ਖੇਤਾਂ ਦੇ ਵਿੱਚ ਤਾਂ ਜੀ ਘਰ ਵੀ ਬਹੁਤ ਜ਼ਿਆਦਾ ਢਹਿ ਗਏ ਤੇ ਬਾਬਾ ਜੀ ਪਹੁੰਚੇ ਨੇ ਜੀ, ਮਹਾਂਪੁਰਸ਼ ਪਹੁੰਚੇ ਨੇ। ਬਾਬਾ ਜੀ, ਸਾਰੀ ਜਾਣਕਾਰੀ ਦੇ ਦਿਓ ਜੀ ਪਹਿਲਾਂ ਤਾਂ ਆਪਣੀ ਸੰਸਥਾ ਬਾਰੇ।
ਹਾਂਜੀ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹੇਮਕੁੰਟ ਸਾਹਿਬ ਲੰਗਰ ਵਾਲੇ ਬਾਬਾ ਬੇਅੰਤ ਸਿੰਘ, ਬਾਬਾ ਸੁਖਦੇਵ ਸਿੰਘ ਜੀ, ਜੋ 27 ਸਾਲਾਂ ਤੋਂ ਉੱਥੇ ਹੇਮਕੁੰਟ ਸਾਹਿਬ ਸੇਵਾ ਚੱਲਦੀ ਆ, ਸਥਾਨ ਬਣੇ ਨੇ। ਬਹੁਤ ਸੰਗਤਾਂ ਜਾਂਦੀਆਂ ਨੇ, ਇਸ ਇਲਾਕੇ ਚੋਂ ਵੀ ਜਾਂਦੀਆਂ ਨੇ। ਬੜਾ ਦੁੱਖ ਹੋਇਆ ਜਦੋਂ ਇਹ ਕੁਦਰਤ ਦੀ ਕਰੋਪੀ ਦਾ ਪਤਾ ਲੱਗਿਆ, ਉਹ ਆਪ ਦੇਖਣ ਵਾਸਤੇ ਆਏ। ਪਹਿਲਾਂ ਆਪਣੇ ਰਾਹਤ ਸਮੱਗਰੀ ਵੀ ਭੇਜੀ ਆ, ਟਰਾਲੀਆਂ ਰਾਹੀਂ ਅੱਜ ਵੀ ਲੈ ਕੇ ਆਏ ਹਾਂ, ਡੀਜ਼ਲ ਵੀ, ਪੈਟਰੋਲ ਵੀ ਲੈ ਕੇ ਆਏ, ਮਾਇਆ ਵੀ ਸਹਾਇਤਾ ਕਰਨ ਵਾਸਤੇ ਤਿਲ ਫੁੱਲ ਇੱਥੇ ਹਾਜ਼ਰ ਹੋਏ ਹਾਂ। ਸਤਿਗੁਰਾਂ ਨੂੰ ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਕਿਰਪਾ ਕਰਨ, ਇਹ ਜਲ ਨੂੰ ਟਿਕਾਣੇ ਲਾ ਕੇ ਥੋੜ੍ਹੀ ਰਾਹਤ ਮਿਲੇ, ਕਿਰਪਾ ਹੋਵੇ ਤੇ ਜਿਵੇਂ ਪਹਿਲਾਂ ਆਪਣੇ ਹੱਸਦੇ ਵਸਦੇ ਸੀ ਪਰਿਵਾਰ, ਉਸੇ ਤਰ੍ਹਾਂ ਕਿਰਪਾ ਮਿਹਰ ਕਰਨ, ਇਹੀ ਬੇਨਤੀ ਹੈ ਦਾਸਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਿਹੜੇ ਬਾਬਾ ਜੀ ਡਿੱਗ ਗਏ ਇੱਧਰ ਪਿੰਡ ਦੇ ਵਿੱਚ ਘਰ, ਉਹਨਾਂ ਦੀ ਸਾਰਿਆਂ ਦੀ ਮਦਦ ਕਰਨੀ ਹੈ ਜਾਂ ਜਿਹੜੇ ਮੰਨ ਕੇ ਚੱਲੋ ਜਮਾਂ ਉਹ ਹੋਣਗੇ ਵੀ ਬੇਘਰ ਨੇ, ਬਿਲਕੁਲ ਹੀ ਨਹੀਂ ਬਣਾ ਸਕਦੇ ਘਰ, ਉਹਨਾਂ ਦੀ ਮਦਦ?
ਹਾਂ, ਜਿਹੜੇ ਵਿਚਾਰੇ ਅਸਮਰੱਥ ਨੇ, ਉਹਨਾਂ ਦੀ ਮਦਦ ਕਰਾਂਗੇ ਤੇ ਹੋਰ ਵੀ ਲਿਆਵਾਂਗੇ ਸੰਗਤਾਂ ਨੂੰ, ਮਹਾਂਪੁਰਸ਼ਾਂ ਨੂੰ ਲਿਆਵਾਂਗੇ ਨਾਲ। ਇੱਕ ਵਾਰ ਪਾਣੀ ਘਟ ਜਾਵੇ, ਹਾਂ, ਫਿਰ ਹਾਜ਼ਰ ਹੋਵਾਂਗੇ ਜਿਵੇਂ ਤੁਹਾਡਾ ਹੁਕਮ ਹੋਊਗਾ ਸੰਗਤ ਦਾ।
ਤੇ ਅੱਗੇ ਜਾ ਕੇ ਆਪਾਂ ਦੇਖਦੇ ਹਾਂ ਜੀ ਕਿਹੜੇ ਘਰ ਨੇ ਜਿਹੜੇ ਉਹ ਬਿਲਕੁਲ ਡਿੱਗ ਗਏ। ਇਹੋ ਜਿਹੇ ਮਹਾਂਪੁਰਸ਼ ਜੀ, ਸੰਤ ਮਹਾਂਪੁਰਸ਼ ਦੁਨੀਆ ਤੇ ਬਹੁਤ ਘੱਟ ਹੁੰਦੇ ਨੇ ਜਿਹੜੇ ਲੋਕਾਂ ਦੀ ਮਦਦ ਕਰਦੇ ਨੇ, ਅਜਿਹੇ ਲੋਕਾਂ ਦੀ ਮਦਦ ਕਰਦੇ ਨੇ ਜਿਹੜੇ ਲੋਕ ਵਾਕਈ ਮਦਦ ਦੇ ਲਾਇਕ ਹੁੰਦੇ ਨੇ। ਤੇ ਮਹਾਂਪੁਰਸ਼ ਪਹੁੰਚ ਗਏ ਜੀ ਇੱਥੇ, ਇਹਨਾਂ ਨੂੰ ਪੁੱਛਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ।
ਇਹੀ ਨੇ ਉਹ ਮਾਤਾ?
ਹਾਂਜੀ, ਹਾਂਜੀ, ਇਹੋ ਹੀ ਮਾਤਾ ਜੀ।
ਤੇ ਇੱਧਰ ਖੜੇ ਹੋ ਬਾਬਾ ਜੀ ਮਾੜਾ ਜਿਹਾ।
ਠੀਕ ਆ ਮਾਤਾ ਜੀ?
ਦੱਸਿਓ ਮਾੜਾ ਜਿਹਾ ਇਹਨਾਂ ਬਾਰੇ।
ਹਾਂਜੀ, ਹਾਂਜੀ, ਇਹ ਮਾਤਾ ਜੀ ਦੇ ਮਾਂ ਪੁੱਤ ਹੀ ਦੋਵੇਂ ਰਹਿ ਰਹੇ ਇੱਥੇ ਬੰਡਾਲੇ ਪਿੰਡ ਦੇ ਵਿੱਚ। ਬੰਡਾਲੇ ਦੀ ਪੰਚਾਇਤ ਨੇ ਇਹਨਾਂ ਨੂੰ ਜਗ੍ਹਾ ਦਿੱਤੀ ਹੈ ਸਕੂਲ ਦੇ ਲਾਗੇ।
ਠੀਕ ਹੈ।
ਇਹਨਾਂ ਦਾ ਕੋਈ ਸਹਾਰਾ ਨਹੀਂ ਹੋਰ।
ਇਹਨਾਂ ਦਾ ਘਰ ਡਿੱਗ ਗਿਆ?
ਇਹਨਾਂ ਦਾ ਘਰ ਬਿਲਕੁਲ ਡਿੱਗ ਗਿਆ ਜੀ। ਇਹ ਪਾਣੀ ਦੇ ਵਿੱਚ ਹੀ ਵਿਚਾਰੇ ਬੈਠੇ ਹੁਣ। ਦੋ ਇਹਨਾਂ ਕੋਲੇ ਡੰਗਰ ਵਾ, ਦੋ ਤਿੰਨ।
ਠੀਕ ਹੈ।
ਤੇ ਗਾਵਾਂ ਉਹਨਾਂ ਨੇ ਲਿਆ ਕੇ ਤੇ ਸੁੱਕੇ ਥਾਂ ਤੇ ਇਹਨਾਂ ਦੇ ਘਰੇ ਬੱਧੀਆਂ।
ਸਾਰਾ ਘਰ ਬਾਰ।
ਤੇ
ਮਾਤਾ, ਸਾਰਾ ਡਿੱਗ ਗਿਆ ਘਰ?
ਸਾਰਾ ਹੁਣੇ ਜਦੋਂ ਪਾਣੀ ਆਇਆ, ਇੱਧਰ ਆ ਗਏ ਆ।
ਹਾਂਜੀ।
ਸਾਰਾ ਸਫਰਲ ਹੋ ਗਿਆ।
ਹੁਣ ਤੁਸੀਂ ਕਿਸੇ ਦੇ ਘਰੇ ਬੈਠੇ?
ਸਾਹਮਣੇ ਹੈ।
ਠੀਕ ਹੈ, ਹੁਣ ਤੁਸੀਂ ਕਿਸੇ ਦੇ ਘਰੇ ਬੈਠੇ ਹੋ?
ਆ, ਕਿਸੇ ਦੇ ਘਰੇ ਬੈਠੇ ਆ।
ਕਿੰਨੇ ਦਿਨ ਹੋ ਗਏ?
ਸਾਨੂੰ 12 ਦਿਨ, ਜਦੋਂ ਦਾ ਬਾਈ ਪਾਣੀ ਆਇਆ, ਮੰਗਲਵਾਰ ਦੇ ਆਏ ਆ ਰਾਤ ਨੂੰ।
ਤੇ ਹੁਣ ਮਾਤਾ ਘਰ ਘੁਰ ਬਣਾਉਣ ਦਾ ਫਿਰ ਅੱਗੇ ਕਿਵੇਂ ਬਣੂਗਾ?
ਕਿਵੇਂ ਬਾਈ?
ਘਰ ਘੁਰ ਹੁਣ ਫਿਰ ਅੱਗੇ ਬਣਾਉਣ ਦਾ ਕਿਵੇਂ ਬਣੂ? ਬਾਬਾ ਜੀ ਵੀ ਆਏ ਨੇ ਤੁਹਾਡੇ ਵਾਸਤੇ, ਤੁਹਾਡੀ ਸੇਵਾ ਕਰਨ ਵਾਸਤੇ।
ਸਾਨੂੰ ਕਮਰੇ ਬਣਾ ਕੇ ਦਿਓ, ਘਰ ਬਾਰ।
ਠੀਕ ਹੈ।
ਤੇ ਇੱਕ ਕਾਰਡ ਬਣਾ ਕੇ ਦਿਓ।
ਮੁੰਡਾ ਕੀ ਕਰਦਾ ਜੀ ਉਹ ਆਪਣਾ ਤੁਹਾਡਾ?
ਮੁੰਡਾ ਕੁਛ ਨਹੀਂ ਕਰਦਾ।
ਨਹੀਂ, ਕੰਮ ਧੰਦਾ ਕਰ ਨਹੀਂ ਸਕਦਾ?
ਨਹੀਂ ਕਰਦਾ, ਬੱਜਰ ਰੋਟੀ ਆ, ਕੱਲੀ ਨੂੰ ਛੱਡ ਕੇ ਜਾ।
ਉਹਨੂੰ ਵੀ ਦਿੱਕਤ ਹੈ ਕੋਈ?
ਨਹੀਂ, ਵੈਸੇ ਵੀ ਵਿਚਾਰਾ ਥੋੜਾ ਜਿਹਾ ਠੀਕ ਹੀ ਆ ਜ਼ਿਆਦਾ।
ਕੌਲਾ ਨਹੀਂ, ਕੱਲੀ ਨੂੰ ਛੱਡ ਕੇ ਜਾ ਨਹੀਂ ਸਕਦਾ।
ਠੀਕ ਹੈ।
ਆਹ ਦੋ ਗਊਆਂ, ਇਹ ਤੇ ਗੁਜ਼ਾਰਾ ਕਰਦੇ ਆ।
ਆ ਬਾਈ ਖੜਾ ਦੂਸਰਾ ਜਿਹਾ।
ਤੁਸੀਂ ਸਰਪੰਚ ਹੋ ਪਿੰਡ ਦੇ?
ਹਾਂਜੀ, ਹਾਂਜੀ।
ਠੀਕ ਹੈ, ਵਾਕਈ ਇਹ ਸੇਵਾ ਦੇ ਲਾਇਕ ਨੇ।
ਹਾਂਜੀ, ਹਾਂਜੀ।
ਕਈ ਵਾਰ ਇਹ ਹੁੰਦਾ ਹਨਾ ਵੀ ਮੰਨ ਕੇ ਚਲੋ।
ਇਹ ਨਾ ਉਦੋਂ ਕੁਝ ਬਾਬੇ ਢਾਬਸਰੀਆਂ ਨੇ ਤੇ ਕੁਝ ਇੱਥੋਂ ਪਿੰਡ ਦੇ ਸਰਪੰਚ ਨੇ ਉਦੋਂ ਘਰ ਪਾ ਕੇ ਦਿੱਤਾ ਇਹਨਾਂ ਨੂੰ। ਨੀਵਾਂ ਸੀ ਤੇ ਨੀਵਾਂ ਕਾਰਨ ਉਹ ਪਿਆ ਪਾਣੀ ਦੋ ਲੱਗੇ ਤੇ ਡਿੱਗ ਪਿਆ ਵਾ।
ਠੀਕ ਹੈ।
ਹੁਣ ਇਹਨਾਂ ਵਿਚਾਰੇ ਇੱਥੇ ਬੈਠੇ ਆ, ਪਿਛਲੇ ਪਾਣੀ 23 ਚ ਵੀ ਇਹਨਾਂ ਘਰੇ ਰਹੇ ਆ।
ਠੀਕ ਹੈ।
ਤੇ ਹੁਣ ਵੀ ਜਿੱਦਣ ਦੇ 15 ਦਿਨ ਹੋ ਚੱਲੇ ਇੱਥੇ ਬੈਠਿਆਂ ਨੂੰ, ਤੇ ਦੋ ਡੰਗਰ ਆ। ਵਿਚਾਰਾ ਜਿਹੜਾ ਇਹਨਾਂ ਦਾ ਮੁੰਡਾ ਵਾ ਅੰਗਰੇਜ਼ ਸਿੰਘ, ਉਹ ਨਹੀਂ ਗਾ ਕਰ ਸਕਦਾ, ਕੰਮ ਨਹੀਂ ਕਰ ਸਕਦਾ।
ਠੀਕ ਹੈ ਜੀ।
ਵੀ ਜਿਵੇਂ ਲੇਬਰ ਲੂਬਰ ਦਾ ਵੀ ਨਹੀਂ ਕੰਮ ਉਹ ਕਰ ਸਕਦਾ ਗਾ।
ਠੀਕ ਹੈ ਜੀ।
ਤੇ ਬਾਕੀ ਜੇ ਸਹੂਲਤ ਕਿਸੇ ਨੇ ਕਰਨੀ, ਇੱਥੇ ਆਣ ਕੇ ਵਿਚਾਰਿਆਂ ਨੂੰ ਕਮਰੇ ਦੋ
ਹਾਂ, ਆਹ ਦੇਖੋ ਜੀ ਇੱਧਰਲੇ ਪਾਸੇ ਆ। ਚਲੋ ਧੰਨ ਜਿਗਰਾ ਇਹਨਾਂ ਦਾ, ਘਰ ਵਾਲਿਆਂ ਦਾ, ਜਿਨ੍ਹਾਂ ਨੇ ਇਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਦਿੱਤੀ, ਬੈਠਣ ਵਾਸਤੇ ਜਗ੍ਹਾ ਦਿੱਤੀ।
ਇੱਧਰ ਆ ਸਾਹਮਣੇ ਇੱਧਰ।
ਉਧਰਲੇ ਪਾਸੇ ਆ ਮਾਤਾ ਘਰ?
ਆ ਉੱਥੇ ਵਿਖਾਉਣਾ।
ਲੈ ਮਾਤਾ ਦਾ ਘਰ ਵੀ ਦੇਖ ਲੈਂਦੇ ਹਾਂ ਜੀ ਆਪਾਂ, ਉਧਰੋਂ ਦਿਖਾ ਦਿੰਦੇ ਆ। ਲਓ ਜੀ, ਇਧਰੋਂ ਦਿਖਾ ਤਰੀਕੇ ਨਾਲ। ਮਾਤਾ, ਢੂਹੀ ਚ ਕੀ ਹੋ ਗਿਆ ਤੁਹਾਡੇ?
ਉਹ ਜੀ ਸਾਹਮਣੇ।
ਕਿੱਥੇ ਹੈ ਘਰ ਇਹਨਾਂ ਦਾ? ਆਹ?
ਫਰਲ ਸਾਰੇ ਹੋਇਆ ਪਿਆ।
ਕਿਹੜਾ?
ਉਹ ਬਰਾਂਡਾ ਬਰੂੰਡਾ ਡਿੱਗ ਪਿਆ, ਇੱਕ ਕਮਰਾ ਰਹਿ ਗਿਆ।
ਅੱਛਾ, ਅੱਛਾ।
ਇੱਧਰਲੇ ਬੰਨੇ ਹੀ ਆ ਡਿੱਗ ਪਿਆ।
ਆਹ ਡਿੱਗਿਆ ਪਿਆ ਜੀ, ਆਹ ਠੀਕ ਹੈ। ਆਹ ਬਿਲਕੁਲ ਹੀ ਖਤਮ ਹੋ ਗਿਆ ਜੀ, ਆਹ ਦੇਖੋ।
ਹਾਂਜੀ, ਹਾਂਜੀ, ਇਹ ਸਰਕਾਰੀ ਸਕੂਲ ਦੇ ਨਾਲ ਹੀ ਆ।
ਉਹ ਸਾਹਮਣੇ ਜੀ ਤੁਹਾਨੂੰ ਦਿਖ ਰਿਹਾ ਹੋਊਗਾ, ਆਹੀ ਹੈ ਜੀ ਸਾਹਮਣੇ?
ਹਾਂਜੀ, ਹਾਂਜੀ, ਆ ਸਾਹਮਣੇ ਟੋਕਾ ਜਿੱਥੇ ਮਾੜਾ ਜਿਹਾ ਦਿਸਣ ਡਿਆ।
ਠੀਕ ਹੈ, ਆਹ ਸਾਹਮਣੇ।
ਹਾਂਜੀ, ਹਾਂਜੀ।
ਠੀਕ ਆ, ਦੇਖੋ ਜੀ, ਘਰ ਬਿਲਕੁਲ ਖਤਮ ਹੋ ਗਿਆ। ਤੇ ਬਾਬਾ ਜੀ ਦੇਣਗੇ ਜੀ ਜੋ ਵੀ ਦਾਨ ਸ਼ਰਧਾ ਸਮਾਨ ਹੈ। ਠੀਕ ਹੈ, ਮਾਤਾ ਆ ਜਾਓ, ਮਾਤਾ ਇੱਧਰ ਆ ਜਾਓ। ਸੁਣਦਾ ਵੀ ਘੱਟ ਹੈ ਮਾਤਾ ਨੂੰ, ਜਿਨ੍ਹਾਂ ਦਾ ਘਰ ਡਿੱਗਿਆ ਹੋਇਆ ਤੇ ਮਹਾਂਪੁਰਸ਼ ਆਏ ਨੇ ਜੀ। ਠੀਕ ਹੈ, ਇਹਨਾਂ ਦੀ ਜੋ ਵੀ ਹੈਗਾ ਸੇਵਾ ਕਰਨਗੇ ਬਾਬਾ ਜੀ। ਤੇ ਬਹੁਤ ਮੈਂ ਤਾਰੀਫ ਯੋਗ ਹੀ ਹੈ ਮੈਂ ਬਾਬਿਆਂ ਦੀ ਇਹ ਕਹਿਣਾ ਵੀ ਯਾਰ ਇਹ ਜਿਹੇ ਮਹਾਂਪੁਰਸ਼ ਬਹੁਤ ਘੱਟ ਆਉਂਦੇ ਨੇ ਦੁਨੀਆ ਦੇ ਉੱਤੇ।
ਇੱਧਰ ਆ ਮਾਤਾ।
ਆ ਜਾਓ ਮਾਤਾ।
ਉਹ ਉਧਰ ਪਿਆ ਬੈਠੇ
ਘਰ ਡਿੱਗ ਗਿਆ ਜੀ ਮਾਤਾ ਦਾ ਬਿਲਕੁਲ, ਉਹਨਾਂ ਦਾ ਕੱਲਾ ਤੂੜੀ ਵਾਲਾ ਸੀ, ਉਹ ਵੀ ਬਿਲਕੁਲ ਖਤਮ ਹੋ ਗਿਆ ਤੇ ਨਾ ਹੀ ਘਰ ਪਾਉਣ ਦੀ ਹਾਲਤ ਦੇ ਵਿੱਚ ਹੈਗੇ। ਬਾਬਾ ਜੀ ਆਏ ਨੇ ਖੁਦ, ਬਾਬਾ ਜੀ ਕਹਿੰਦੇ ਵੀ ਅਸੀਂ ਆਪਦੇ ਹੱਥਾਂ ਨਾਲ ਸੇਵਾ ਕਰਕੇ ਆਉਣੀ ਹੈ, ਕਿਉਂਕਿ ਕਈ ਵਾਰੀ ਇਹ ਹੁੰਦਾ ਸੇਵਾ ਉੱਪਰੋਂ ਆ ਜਾਂਦੀ ਹੈ ਪਰ ਅੱਗੇ ਤੱਕ ਨਹੀਂ ਪਹੁੰਚਦੀ, ਪਰ ਬਾਬਾ ਜੀ ਆਪਦੇ ਹੱਥਾਂ ਨਾਲ ਇਹਨਾਂ ਨੂੰ ਬਿਲਕੁਲ।
ਫੇਰ ਵੀ ਹਾਜ਼ਰ ਹਾਂ ਅਸੀਂ। ਹਾਂਜੀ, ਹਾਂਜੀ, ਜਦ ਬਣਾਉਣਾ।
ਤੰਦਰੁਸਤੀਆਂ ਦੇ ਬਾਬਾ।
ਇਸ ਇਲਾਕੇ ਦੇ ਸਰਪੰਚ ਸਾਹਿਬ ਨੇ ਇਹ ਮਾਤਾ ਜੀ ਨੇ ਸਾਰਾ ਘਰ ਪਾਣੀ ਨਾਲ ਘਿਰਿਆ ਹੋਇਆ ਇਹਨਾਂ ਦਾ।
ਤੁਹਾਡੇ ਸਿਰ ਤੇ ਹੀ ਆ ਬਾਬਾ। ਠੀਕ, ਹਾਂਜੀ।
ਬਹੁਤ ਬੁਰੇ ਹਾਲਾਤ ਨੇ।
ਤੇ ਬਾਬਾ ਜੀ, ਜਦੋਂ ਪਾਣੀ ਲੱਥ ਗਿਆ, ਘਰ ਘੁਰ ਬਣਾਉਣ ਲੱਗ ਗਏ, ਉਦੋਂ ਵੀ ਤੁਸੀਂ ਆਇਓ ਜੀ।
ਉਦੋਂ ਹੈਲਪ ਕਰਾਂਗੇ।
ਹਾਂ, ਉਦੋਂ ਵੀ ਤੁਸੀਂ ਆਇਓ ਜੀ।
ਸਭ ਆਪਣੇ ਜਿਹੜੇ ਪ੍ਰਬੰਧਕ ਨੇ ਉਹਨਾਂ ਨਾਲ ਬਚਨ ਹੋ ਗਿਆ।
ਹਾਂਜੀ।
ਉਦੋਂ ਇਕੱਠੇ ਹੋ ਕੇ ਆਪਾਂ ਸਾਰੇ ਮਕਾਨਾਂ ਦਾ ਵੀ ਕਰਾਂਗੇ, ਬੰਨ੍ਹ ਦਾ ਵੀ ਹੋਇਆ।
ਹਾਂਜੀ।
ਹਾਂ, ਜੋ ਵੀ ਤੁਹਾਡੇ ਨਾਲ ਆ ਅਸੀਂ।
ਹਾਂਜੀ, ਹਾਂਜੀ, ਬੰਨ੍ਹ ਦੀ ਸਭ ਤੋਂ